ਕਿਸਾਨ ਜਥੇਬੰਦੀਆਂ ਜਿਹੜੀਆਂ ਪੰਜਾਬ ਦੇ ਵਿੱਚ ਇਕੱਤੀ ਬੱਤੀ ਜਥੇਬੰਦੀਆਂ ਹੈ, ਇਹ ਕੋਈ ਸਰਕਾਰੀ ਅਦਾਰਾ ਨਹੀਂ ਹੈ, ਇਹ ਇੱਕ ਸੋਸ਼ਲ ਐਕਟੀਵਿਟੀ ਵਾਸਤੇ ਇੱਕ ਐਨ ਜੀ ਓ ਹੈ, ਨਾਨ ਗਵਰਨਮੈਂਟ ਆਫ ਆਰਗੇਨਾਈਜੇਸ਼ਨ ਹੈ ਜਿਹੜੀਆਂ, ਉਹਦੇ ਤਹਿਤ ਇੱਕ ਰਜਿਸਟਰਡ ਬਾਡੀ ਹੈ। ਉਹਦੇ ਆਪਦੇ ਸੰਵਿਧਾਨ ਦੇ ਵਿੱਚ, ਰੈਜੂਲੇਸ਼ਨ ਦੇ ਵਿੱਚ ਲਿਖਦੇ ਆ ਵੀ ਅਸੀਂ ਆਹ ਸੋਸ਼ਲ ਐਕਟੀਵਿਟੀ ਕਰਾਂਗੇ, ਰਸਤਿਆਂ ਨੂੰ ਖੁਲਵਾਵਾਂਗੇ ਜਾਂ ਪੌਦੇ ਲਵਾਵਾਂਗੇ ਜਾਂ ਮਤਲਬ ਜਿਹੜੀਆਂ ਕੋਈ ਪੈਸਟੀਸਾਈਡ ਦੇ ਵਿੱਚ ਕੋਈ ਡੁਪਲੀਕੇਸੀ ਹੈ ਜਾਂ ਲੋੜ ਤੋਂ ਵੱਧ ਪਾਉਂਦੇ ਆ, ਉਹਨਾਂ ਨੂੰ ਅਸੀਂ ਰੋਕਥਾਮ ਕਰਾਂਗੇ। ਇਹ ਇਸ ਇਹਨਾਂ ਕਾਰਨਾਂ ਕਰਕੇ ਜਿਹੜੀਆਂ ਇਹ ਬਾਡੀਆਂ ਰਜਿਸਟਰਡ ਹੁੰਦੀਆਂ। ਉਹਦਾ ਸੰਵਿਧਾਨ ਕੁਝ ਹੋਰ ਹੈ। ਉਹ ਤੋਂ ਬਾਅਦ ਰਜਿਸਟਰਡ ਹੋਣ ਤੋਂ ਬਾਅਦ ਉਹਦੇ 'ਚ ਇੱਕ ਪ੍ਰਧਾਨ ਬਣ ਜਾਂਦਾ, ਸੈਕਟਰੀ ਬਣ ਜਾਂਦਾ, ਮੈਂਬਰ ਬਣ ਜਾਂਦੇ ਆ ਔਰ ਖਜ਼ਾਨਚੀ ਬਣ ਜਾਂਦਾ ਤੇ ਉਹਦਾ ਜਿਹੜਾ ਆਡਿਟ ਕੀਤਾ ਜਾਂਦਾ ਸਾਲ ਬਾਅਦ, ਸੰਬੰਧਿਤ ਰਜਿਸਟਰਾਰ ਨੂੰ ਭੇਜਿਆ ਜਾਂਦਾ। ਤਾਂ ਹੁਣ ਉਹਦੇ ਵਿੱਚ ਜਿਹੜਾ ਲਿਖਿਆ ਕੁਝ ਹੋਰ ਹੁੰਦਾ ਹੈ, ਕਰਨਾ ਕੁਝ ਹੋਰ ਹੁੰਦਾ ਹੈ। ਹੁਣ ਕਿਸਾਨੀ ਦਾ ਕੰਮ ਹੈ ਜਿਹੜਾ ਹੈਗਾ, ਉਹ ਕਿਸਾਨ ਨੂੰ ਕਿਵੇਂ ਬਚਾਉਣਾ ਹੈ, ਪਰ ਹਰ ਕੰਮ ਦੇ ਵਿੱਚ ਜਥੇਬੰਦੀਆਂ ਟੰਗ ਕੋਈ ਨਾ ਕੋਈ ਫਸਾ ਦਿੰਦੀਆਂ ਹੈ। ਸਰਕਾਰ ਕਹਿ ਰਹੀ ਹੈ, ਸਰਕਾਰੀ ਅਫਸਰ ਕਹਿ ਰਹੇ ਹੈ, ਬਾਬੂ ਕਹਿ ਰਹੇ ਹੈ। ਹੁਣ ਜਿਵੇਂ ਪੈਟਰੋਲ ਪੰਪ ਘੇਰਨੇ, ਰੋਡ ਘੇਰਨੇ ਜਾਂ ਕੋਈ ਹਾਈਵੇ ਬਣਨੀ, ਉਹਦੇ ਤੇ ਉੱਥੇ ਰੋਕਥਾਮ ਕਰਨੀ, ਜਾਂ ਮਤਲਬ ਕੋਈ ਥਰਮਲ ਬਣਨੇ ਜਾਂ ਹੋਰ ਕੱਸੀਆਂ, ਸੂਏ, ਨਹਿਰਾਂ ਬਣਨੀਆਂ, ਨਵੀਂ ਨਹਿਰ ਦੀ ਅਲਾਟਮੈਂਟ ਹੋਣੀ ਜਾਂ ਸੜਕਾਂ ਬਣਨੀਆਂ, ਉਹਦੇ ਟੈਂਡਰ ਅਲਾਟ ਹੋਣੇ ਜਾਂ ਹੋਰ ਮਤਲਬ ਕੋਈ ਮਾਈਨਿੰਗ ਹੈ, ਖੱਡ ਹੈ, ਉਹਨੂੰ ਚਲਾਉਣਾ, ਇਹਨਾਂ ਕੰਮਾਂ ਦੇ ਵਿੱਚ ਜਾ ਕੇ ਇੱਕ ਚੌਧਰੀ ਬਣ ਕੇ ਵਿਘਨ ਪਾਉਣਾ, ਇਹ ਇੱਕ ਪੰਜਾਬ ਦੇ ਹਿੱਸੇ ਹੈ। ਪਹਿਲੀ ਗੱਲ ਤਾਂ ਰੈਵਨਿਊ ਐਕਟ ਦੇ ਮੁਤਾਬਕ ਜਿਹੜਾ ਸਾਡਾ ਕਿਸਾਨ ਹੈ, ਉਹ ਚਾਹੇ ਸਰਕਾਰ ਦੇ ਵਿੱਚ ਵਜ਼ੀਰ ਕਿਉਂ ਨਾ ਹੋਵੇ, ਸਰਕਾਰ ਦੇ ਵਿੱਚ ਮੁੱਖ ਮੰਤਰੀ ਕਿਉਂ ਨਾ ਹੋਵੇ, ਸਰਕਾਰ ਦੇ ਵਿੱਚ ਚੀਫ ਸੈਕਟਰੀ ਕਿਉਂ ਨਾ ਹੋਵੇ, ਸਰਕਾਰ ਦੇ ਵਿੱਚ ਡੀਜੀਪੀ ਕਿਉਂ ਨਾ ਹੋਵੇ, ਕਿ ਉਹ ਤਿੰਨ ਫੁੱਟ ਤੱਕ ਜਿਹੜੀ ਖੇਤੀ ਕਰ ਸਕਦਾ ਹੈ। ਜੇ ਥੱਲੇ ਕੋਈ ਉਹਦੇ ਖਣਿਜ ਪਦਾਰਥ, ਕੋਈ ਸੋਨਾ, ਧਾਤ, ਬਰੇਤੀ, ਬਜਰੀ ਨਿਕਲਦੀ ਹੈ ਤਾਂ ਉਹ ਤੇ ਸਰਕਾਰ ਹੈ ਜਿਹੜੀ ਜਾ ਕੇ ਕਬਜ਼ਾ ਕਰੂਗੀ, ਚਾਹੇ ਉਹ ਕਿੱਡੇ ਵੀ ਅਹੁਦੇ ਤੇ ਬਿਰਾਜਮਾਨ ਹੈ। ਹੁਣ ਇਸੇ ਤਰ੍ਹਾਂ ਹੀ ਹਰ ਕੰਮ ਦੇ ਵਿੱਚ ਜਾ ਕੇ ਜਿਹੜਾ ਹੈਗਾ ਅੜਿੱਕਾ ਲਾਉਣਾ, ਉਹਨਾਂ ਪ੍ਰੋਜੈਕਟਾਂ ਨੂੰ ਰੋਕਣਾ, ਉਹਦੇ ਵਿੱਚ ਸਾਡੀ ਆਉਣ ਵਾਲੀ ਜਿਹੜੀ ਨਸਲ ਹੈ, ਜਨਰੇਸ਼ਨ ਹੈ, ਪਨੀਰੀ ਹੈ, ਉਹਦੇ ਵਾਸਤੇ ਅਸੀਂ ਨੁਕਸਾਨ ਕਰ ਰਹੇ ਹਾਂ। ਹੁਣ ਜਿੰਨਿਆਂ ਦੀ ਜ਼ਮੀਨ ਆਈ ਹੈ, ਕੋਈ ਥਰਮਲਾਂ ਦੇ ਵਿੱਚ ਆਈ ਹੈ, ਕਿਤੇ ਵੀ ਆਈ ਹੈ, ਤਾਂ ਸਰਕਾਰ ਨੇ ਉਹਨਾਂ ਨੂੰ ਉਜਾੜਾ ਭੱਤਾ ਦਿੱਤਾ, ਨਾਲ ਉਹਨਾਂ ਦੇ ਬੱਚਿਆਂ ਨੂੰ ਇੱਕ ਇੱਕ ਨੌਕਰੀ ਦਿੱਤੀ ਹੈ ਤੇ ਨਾਲ ਇਹ ਵੀ ਹੈ ਵੀ ਉਹਨਾਂ ਨੂੰ ਸਟੈਂਪ ਡਿਊਟੀ ਮਾਫ ਹੈ, ਵੀ ਉਹ ਜਿੱਥੇ ਵੀ ਕੋਈ ਜ਼ਮੀਨ ਜਗ੍ਹਾ ਖਰੀਦਦੇ ਆ ਤਾਂ ਉਹਨਾਂ ਦੇ ਸਟਾਮ ਆ ਜਿਹੜੇ ਫ੍ਰੀ ਹੈ। ਤੇ ਫਿਰ ਹੋਰ ਸਰਕਾਰ ਕੀ ਕਰਦੇ ਭਾਈ ਤੁਹਾਨੂੰ?
ਜਿਹੜੀ ਤੀਹ ਲੱਖ ਰੁਪਏ ਦਾ ਕਿੱਲਾ, ਉਹਦਾ ਸੱਠ ਲੱਖ ਦੇਤਾ। ਮੁੰਡੇ ਨੂੰ ਪੁਲਿਸ ਦੇ ਵਿੱਚ ਕਾਂਸਟੇਬਲ ਭਰਤੀ ਕਰ ਲਿਆ ਬਿਨਾਂ ਸ਼ਰਤ। ਫਿਰ ਜਿੰਨੇ ਦੀ ਤੁਹਾਡੀ ਸਟੈਂਪ ਡਿਊਟੀ ਹੈ ਉਹ ਮਾਫ ਹੈ, ਵੀ ਤੁਹਾਡੇ ਪੰਜ ਕਿੱਲੇ ਆਏ ਹੈ ਤਾਂ ਤੁਸੀਂ ਪੰਜ ਕਿੱਲੇ ਜਾਂ ਪੰਜ ਕਿਤੇ ਵੀ ਕਨਾਲ ਕਨਾਲ ਦੀ ਰਜਿਸਟਰੀ ਕਰਾਉਣਾ, ਤੁਹਾਨੂੰ ਸਟਾਮ ਮਾਫ ਹੈ। ਤੇ ਫਿਰ ਜੇ ਸਰਕਾਰ ਕੋਲੇ ਕੋਈ ਰੋਜ਼ ਦੀ ਆਮਦਨ ਹੋਊਗੀ, ਆਪਾਂ ਨੂੰ ਤਨਖਾਹਾਂ ਫੇਰ ਮਿਲਣਗੀਆਂ। ਹੁਣ ਇਕੱਲਾ ਇਹ ਨਹੀਂ ਹੈਗਾ ਵੀ ਇਕੱਲੀ ਸਰਕਾਰ ਹੈ ਜਿਹੜੀ ਖੇਤੀ ਢਾਂਚੇ ਤੇ ਖੜੀ ਹੈ। ਠੀਕ ਹੈ, ਅਨਾਜ ਪੈਦਾ ਕਰਦਾ ਸਾਡਾ ਕਿਸਾਨ, ਢਿੱਡ ਭਰਦਾ ਹੈ, ਲੇਕਿਨ ਇਹ ਨਹੀਂ ਹੈਗਾ ਜੇ ਆਪਾਂ ਸਾਰੇ ਡੇਢ ਸੌ ਕਰੋੜ ਦੀ ਆਬਾਦੀ ਭਾਰਤ ਦੀ ਨੂੰ ਅਨਾਜ ਦਈਏ ਤਾਂ ਸੱਠ ਕਰੋੜ ਲੋਕ ਹੈ ਜਿਹੜੇ ਅਨਾਜ ਖਾ ਕੇ ਜਿਹੜਾ ਹੈਗਾ ਢਿੱਡ ਭਰ ਸਕਦੇ ਹੈ। ਔਰ ਨੱਬੇ ਸੱਠ ਪਰਸੈਂਟ ਜਿਹੜੇ ਚਾਲੀ ਪਰਸੈਂਟ ਲੋਕ ਨੇ ਉਹ ਮਾਸਾਹਾਰੀ ਹੈ। ਆ ਪੱਛਮੀ ਬੰਗਾਲ 'ਚ ਜਾ ਕੇ ਦੇਖ ਲਓ, ਕਣਕ ਤੇ ਚੌਲ ਨੂੰ ਛੱਡ ਕੇ ਚਾਲੀ ਪਰਸੈਂਟ ਮਾਸਾਹਾਰੀ ਲੋਕ ਨੇ, ਤਾਂ ਜਾ ਕੇ ਕਿਤੇ ਗੁਜ਼ਾਰਾ ਹੁੰਦਾ। ਜਿੰਨਾ ਚਿਰ ਅਸੀਂ ਸਹਾਇਕ ਧੰਦੇ ਨਹੀਂ ਅਪਣਾਉਂਦੇ, ਉਨਾ ਚਿਰ ਸਾਡੇ ਨਾ ਪੰਜਾਬ ਦਾ ਨਾ ਦੇਸ਼ ਦਾ ਕਦੇ ਭਲਾ ਨਹੀਂ ਹੋ ਸਕਦਾ। ਇਹਨਾਂ ਰੈਲੀਆਂ ਨੇ ਸਾਨੂੰ ਪੰਜਾਹ ਸਾਲ ਪਿੱਛੇ ਕਰਤਾ, ਸੱਤਰ ਸਾਲ ਸਾਨੂੰ ਸਰਕਾਰਾਂ ਨੇ ਲੁੱਟਿਆ। ਕਿਉਂ? ਕਿਉਂਕਿ ਜਦੋਂ ਇਹ ਕੋਈ ਪ੍ਰੋਜੈਕਟ ਆਉਂਦਾ, ਉਹ 'ਤੇ ਰੈਲੀ ਕਰੀ ਜਾਂਦੇ ਆ, ਉਹਦੇ 'ਤੇ ਫਿਰ ਸਟੇਆਂ ਹੋ ਜਾਂਦੀਆਂ, ਫਿਰ ਅਦਾਲਤਾਂ ਦੇ ਵਿੱਚ ਪੰਜ ਪੰਜ ਸਾਲ ਕੇਸ ਲਮਕ ਜਾਂਦੇ ਆ। ਉਹ 'ਚ ਕੀ ਆ ਵੀ ਠੇਕੇਦਾਰ ਆਪਦੇ ਪੈਸੇ ਲੈ ਜਾਂਦੇ ਆ, ਪ੍ਰੋਜੈਕਟਾਂ ਵਾਲੇ ਆਪਦੇ ਪੈਸੇ ਲੈ ਜਾਂਦੇ ਆ, ਨਕਸ਼ਿਆਂ ਵਾਲੇ ਆਪਦੇ ਪੈਸੇ ਲੈ ਜਾਂਦੇ ਆ, ਤੇ ਉੱਥੇ ਖੱਜਲ ਖੁਆਰ ਆ ਜਿਹੜੇ ਸਾਡੇ ਲੋਕ ਹੋਈ ਜਾਂਦੇ। ਉੱਥੇ ਇੱਟਾਂ ਪਈਆਂ, ਬਜਰੀਆਂ ਪਈਆਂ, ਸੀਮੈਂਟ ਪਿਆ, ਗਾਡਰ ਪਏ ਆ, ਹੋਰ ਸਮਾਨ ਸਰਕਾਰ ਦਾ ਪਿਆ, ਤਾਂ ਦੂਜੇ ਪਾਸੇ ਦੀ ਰਸਤਾ ਬਣਾਇਆ ਜਾਂਦਾ ਕੱਚਾ, ਤੇ ਰੋਜ਼ ਕੋਈ ਨਾ ਕੋਈ ਕਿਸੇ ਦੀ ਕਮਾਨੀਆਂ ਟੁੱਟੀਆਂ, ਕਿਤੇ ਟਾਇਰ ਪਾੜ ਕੇ, ਕਿਤੇ ਸੱਟ ਵੱਜੀ, ਕਿਤੇ ਐਕਸੀਡੈਂਟ ਹੋ ਗਿਆ, ਸਾਡਾ ਨੁਕਸਾਨ ਹੁੰਦਾ, ਸਰਕਾਰ ਦਾ ਕੋਈ ਕੁਛ ਨਹੀਂ ਹੁੰਦਾ। ਸਰਕਾਰ ਕੋਲੇ ਉਹਨਾਂ ਦੇ ਟੈਕਸਾਂ ਦੇ ਵਿੱਚ ਪੈਸਾ ਇਕੱਠਾ ਕਰਨਾ ਹੈ, ਜੇ ਸਰਕਾਰ ਨੂੰ ਘਾਟਾ ਪੈਂਦਾ ਤਾਂ ਸਰਕਾਰ ਹੋਰ ਟੈਕਸ ਲਾ ਦੂਗੀ। ਹੁਣ ਇਸੇ ਤਰ੍ਹਾਂ ਹੀ ਜਿਹੜਾ ਹੈਗਾ ਰੇਤ ਦੀ ਖੱਡ ਹੋਈ ਸੀ, ਆਹ ਲੀਗਲ ਖੱਡ ਹੈ ਜਿਹੜੀ ਆਪਾਂ ਜਿਹੜਾ ਇਸ ਮੰਤਵ ਹੈ ਵੀਡੀਓ ਬਣਾਉਣ ਦਾ ਕਿ ਬਿਨਾਂ ਮਤਲਬ ਤੋਂ ਟੰਗਾਂ ਅਡਾਉਣੀਆਂ, ਇਹ ਖੱਡ ਹੈ ਜਿਹੜੀ ਲੀਗਲ ਅਲਾਟ ਹੋਈ ਸੀ ਤੇ ਇਹ ਇੱਕ ਟੈਂਡਰ ਭਰਿਆ ਗਿਆ ਸੀਗਾ ਜਿਹੜਾ ਤਰਨ ਤਾਰਨ ਦੇ ਵਿੱਚ ਹਲਕਾ ਪੱਟੀ ਦੇ ਪਿੰਡ ਸਮਰਾਹ ਦੇ ਵਿੱਚ, ਤਾਂ ਉੱਥੇ ਜਿਹੜਾ ਹੈਗਾ ਉਹ ਨਿਰਮਾਣ ਹੋ ਰਿਹਾ ਸੀ। ਜਿਹੜੀ ਉਤਲੀ ਮਿੱਟੀ ਸੀ ਉਹ ਉੱਥੇ ਸੜਕ ਤੇ ਪਾਉਂਦੇ ਸੀਗੇ, ਤੇ ਜਿਹੜੀ ਬੱਜਰੀ ਬਰੇਤ ਸੌਰੀ ਬਰੇਤੀ ਹੈਗੀ, ਮਾਈਨਿੰਗ ਹੈ ਜਿਹੜੀ, ਉਹ ਉਹ ਸਰਕਾਰ ਹੈ ਜਿਹੜੀ ਮਤਲਬ ਉਹਨੂੰ ਵੇਚ ਕੇ ਤੇ ਸਰਕਾਰੀ ਖਜ਼ਾਨੇ ਦੇ ਵਿੱਚ ਪੈਸਾ ਜਮ੍ਹਾਂ ਹੁੰਦਾ ਸੀ। ਉਹਨਾਂ ਨੇ ਨਾਲ ਐਕਸੀਅਨ ਸਾਹਿਬ ਨੇ ਹੋਰ ਜਿਹੜੇ ਅਫਸਰ ਆਏ ਸੀ ਉਹ ਕਹਿੰਦੇ ਭਾਈ ਤੁਹਾਡਾ ਹੋਰ ਕੁਛ ਹੈ ਉਹ ਦੱਸ ਦਿਓ, ਜੇ ਜ਼ਿਆਦਾ ਉਜਾੜਾ ਹੁੰਦਾ ਤੁਹਾਡਾ ਨੌਕਰੀਆਂ ਵੀ ਪ੍ਰੋਵਾਈਡ ਕਰਾ ਦਿਆਂਗੇ। ਤਾਂ ਉਹ ਅਸੀਂ ਇੱਕੋ ਹੀ ਗੱਲ ਸੀ ਵੀ ਅਸੀਂ ਇਹ ਕੰਮ ਨਹੀਂ ਚੱਲਣ ਦਿੰਦਾ। ਫਿਰ ਉੱਥੇ ਡਾਂਗ ਸੋਟੀ ਚੱਲੀ, ਗ੍ਰਿਫਤਾਰ ਕੀਤੇ। ਫਿਰ ਜਿਹੜੇ ਆਗੂ ਸੀ ਉਹ ਤਾਂ ਕਮਾਂਡ ਕਰ ਰਹੇ ਸੀ ਵੀ ਤੁਸੀਂ ਅੱਗੇ ਵਧੋ, ਤੁਸੀਂ ਅੱਗੇ ਵਧੋ, ਉਹ ਡਾਂਗਾਂ ਹੋਰਾਂ ਦੇ ਪੈ ਗਈਆਂ, ਸੱਟਾਂ ਹੋਰਾਂ ਦੇ ਵੱਜੀਆਂ, ਪਰਚੇ ਹੋਰਾਂ ਦੇ ਹੋ ਗਏ।
ਜਿਹੜੇ ਆਗੂ ਹੈ ਉਹ ਉਹਨਾਂ ਨੂੰ ਬੱਸਾਂ 'ਚ ਬਹਾ ਕੇ ਤੇ ਉੱਥੇ ਗ੍ਰਿਫਤਾਰ ਕਰਕੇ ਸੱਤ ਇਕਵੰਜਾ ਦੇ ਵਿੱਚ ਬੰਦ ਕਰਕੇ ਦੂਜੇ ਦਿਨ ਛੱਡਤਾ। ਤੇ ਜਿਹੜੇ ਟਿੱਬਿਆਂ ਦੇ ਵਿੱਚ ਮਤਲਬ ਡੰਡੇ 'ਚ ਝੰਡਾ ਪਾ ਕੇ, ਜਿਹਨੂੰ ਕੋਈ ਪਤਾ ਹੀ ਨਹੀਂ ਵੀ ਮਾਈਨਿੰਗ ਕੀ ਹੈ, ਕੀ ਪ੍ਰੋਜੈਕਟ ਹੈ, ਕੀ ਗੱਲਬਾਤ ਹੈ, ਉਹ ਉਹ ਯੂਨੀਅਨ ਹੈ ਜੀ ਸਾਡੀ, ਉਹ ਇਹ ਆਏ ਆ ਜੀ, ਇਹ ਆਗੂ ਆ ਜੀ ਸਾਡੇ। ਹੁਣ ਜਿਹੜਾ ਬੰਦਾ ਬੁਢਲਾਡੇ ਤੋਂ ਗਿਆ, ਉਹਨੂੰ ਤਰਨ ਤਾਰਨ ਦੇ ਉੱਤੋਂ ਜਦੋਂ ਗੱਲ ਦਾ ਹੀ ਨਹੀਂ ਪਤਾ। ਫਿਰ ਜਿਹੜੀ ਸਰਕਾਰ ਆ ਉਹ ਕਹਿੰਦੀ ਆ ਵੀ ਤੁਹਾਡਾ ਜਿਹੜਾ ਸੰਵਿਧਾਨ ਮੁਤਾਬਕ ਤੁਸੀਂ ਉਹ ਆਪਦੇ ਜਿਹੜਾ ਰਜਿਸਟਰਡ ਕਰਾਇਆ ਉਹਦੇ ਮੁਤਾਬਕ ਗੱਲ ਕਰ ਲਓ, ਕਿਉਂਕਿ ਇੱਕ ਐਨਜੀਓ ਦੇ ਟਾਈਪ ਟਾਈਪ ਦੇ ਵਿੱਚ ਹੈ। ਕਿਸੇ ਨੂੰ ਨੌਲੇਜ ਅਗੇਨ ਕਰਨੀ, ਉਹਦੇ ਬਾਰੇ ਦੱਸਣਾ, ਤੇ ਇੱਕ ਮਤਲਬ ਇਕੱਠੇ ਹੋ ਕੇ ਹੁੱਲੜਬਾਜ਼ੀ ਕਰਕੇ ਕੰਮਾਂ ਦੇ ਵਿੱਚ ਵਿਘਨ ਪਾਉਣਾ। ਹੁਣ ਜਿੱਥੇ ਜਿੱਥੇ ਸਾਡੀਆਂ ਜ਼ਮੀਨਾਂ ਅਕਵਾਇਰ ਹੋਈਆਂ, ਉੱਥੇ ਸਰਕਾਰ ਨੇ ਨੌਕਰੀਆਂ ਵੀ ਦਿੱਤੀਆਂ। ਹੁਣ ਆਹ ਪਲਾਂਟ ਹੈ ਜਿਹੜਾ ਟਰਾਈ ਟਰਾਈਡੈਂਟ ਵਾਲਾ ਬਰਨਾਲੇ ਹੈ, ਬੰਦ ਕਰਕੇ ਚਲਿਆ ਗਿਆ ਤੇ ਪੈਂਤੀ ਹਜ਼ਾਰ ਸੈਂਤੀ ਹਜ਼ਾਰ ਮੁੰਡੇ ਕੁੜੀਆਂ ਉੱਥੇ ਕੰਮ ਕਰਦੇ ਸੀ। ਪੈਂਤੀ ਪੈਂਤੀ ਤੀਹ ਤੀਹ ਹਜ਼ਾਰ ਰੁਪਏ ਤਨਖਾਹ ਲੈਂਦੇ, ਆਪਦੇ ਘਰ ਦਾ ਗੁਜ਼ਾਰਾ ਕਰਦੇ ਸੀ। ਕੋਈ ਮੋਟਰਸਾਈਕਲ ਲਈ ਬੈਠਾ, ਉਹਦੀਆਂ ਕਿਸ਼ਤਾਂ ਭਰਦਾ ਸੀ, ਕਿਸੇ ਨੇ ਵਿਆਹ ਕਰਿਆ ਉਹ ਕਿਸ਼ਤਾਂ ਭਰੀ ਜਾਂਦਾ ਸੀ, ਕਿਸੇ ਨੇ ਬੈੱਡ ਖਰੀਦਿਆ, ਕਿਸੇ ਨੇ ਕੁਛ ਵੀ ਖਰੀਦਿਆ, ਕੱਪੜਾ ਲੀੜਾ ਖਰੀਦਿਆ, ਸੋਨਾ ਖਰੀਦਿਆ, ਉਹਦੀਆਂ ਕਿਸ਼ਤਾਂ ਭਰੀ ਜਾਂਦਾ ਸੀ। ਤੋ ਲਾ ਲਾ ਕੇ ਧਰਨੇ ਉਹ ਭਾਈ ਮਹਾਰਾਸ਼ਟਰ ਉੜੀਸਾ ਦੇ ਵਿੱਚ ਨਿਕਲ ਗਿਆ। ਤੇ ਜਿਹੜੀ ਉਹਨੇ ਦੋ ਹਜ਼ਾਰ ਦੋ ਚ ਚਾਰ ਚ ਕੈਪਟਨ ਗੌਰਮੈਂਟ ਵੇਲੇ ਜ਼ਮੀਨ ਪੰਜ ਪੰਜ ਲੱਖ ਚ ਅਕਵਾਇਰ ਕੀਤੀ ਸੀ, ਤੇ ਅੱਜ ਉਹ ਕਰੋੜਾਂ ਰੁਪਈਆਂ ਦੇ ਵਿੱਚ ਵੇਚ ਕੇ ਜਾਊਗਾ, ਉਹਦੇ ਗਾਹਕ ਬਣ ਗਏ, ਉਹਨੇ ਤਾਂ ਮਾਲ ਐਕਸਪੋਰਟ ਕਰਨਾ, ਉੱਥੋਂ ਇੱਥੇ ਭੇਜ ਦਿਆ ਕਰੂਗਾ। ਜਿਸ ਬੰਦੇ ਦਾ ਨਾਮ ਵਿਕਦਾ ਹੈ, ਜਿਸ ਬੰਦੇ ਦਾ ਦਾ ਬੰਦਾ, ਜੋ ਬੰਦਾ ਪ੍ਰਚਲਿਤ ਹੈ, ਉਹ ਤਾਂ ਜਾ ਕੇ ਭਾਵੇਂ ਹੱਡਾ ਰੋੜੀ 'ਚ ਫੈਕਟਰੀ ਲਾ ਲੇ, ਉਹਦਾ ਸਮਾਨ ਵਿਕੂਗਾ। ਉਹ ਤਾਂ ਸਮਾਂ ਨੂੰ ਹਜ਼ਾਰ ਹਜ਼ਾਰਾਂ ਕਰੋੜ ਰੁਪਏ ਦੀ ਪ੍ਰਾਪਰਟੀ ਹੈ ਜਿਹੜੀ ਹੋਰ ਲਾਹੇਵੰਦ ਧੰਦਾ ਦੇ ਤਾਂ ਉਹਨੇ ਸਸਤੀ ਲੈ ਕੇ ਉੱਥੇ ਉਹ ਕਰ ਲਈ, ਨਾ ਇਹ ਉੱਥੋਂ ਦੇ ਉੱਥੋਂ ਨੂੰ ਲੇਬਰ ਸਸਤੀ ਮਿਲ ਗਈ। ਤੇ ਸਾਡਾ ਪੈਂਤੀ ਹਜ਼ਾਰ ਤਾਂ ਮੁੰਡਾ ਬੇਰੁਜ਼ਗਾਰ ਹੋ ਗਿਆ ਨਾ। ਜਿਹੜਾ ਖੇਤੀ ਕਰਦਾ ਪੰਜ ਕਿੱਲਿਆਂ ਦੀ, ਇੱਕ ਕਿੱਲਾ ਦਸ ਹਜ਼ਾਰ ਰੁਪਇਆ ਛੱਡਦਾ ਨਹੀਂ, ਜ਼ੋਰ ਲਾ ਲਓ, ਕੈਲਕੂਲੇਸ਼ਨ ਕਰ ਲਓ। ਉਹ ਝੂਠ ਮਾਰੀ ਜਾਓ ਭਾਵੇਂ ਸੌ ਮਣ ਕਣਕ ਨਿਕਲੀ ਆ, ਸੌ ਮਣ ਜੀਰੀ ਨਿਕਲੀ ਆ, ਦੋ ਸੌ ਮਣ ਨਿਕਲੀ ਆ, ਕਹੀ ਚੱਲੋ। ਉਹ ਜਦੋਂ ਤੁਹਾਡੀਆਂ ਗੱਲਾਂ ਸੁਣ ਲੈਂਦੇ ਆ ਤੇ ਅਗਲਾ ਠੇਕਾ ਵਧਾ ਦਿੰਦਾ। ਇਸ ਕਰਕੇ ਬਿਨਾਂ ਮਤਲਬ ਤੋਂ ਕਿਸੇ ਕੰਮਾਂ ਦੇ ਵਿੱਚ ਵਿਘਨ ਪਾਉਣਾ ਉਹ ਕੋਈ ਚੰਗੀ ਗੱਲ ਨਹੀਂ। ਇਹ ਪ੍ਰੋਜੈਕਟ ਆ ਜਿਹੜੇ ਸਾਡੇ ਪੰਜਾਬ ਦੇ ਹਿੱਸੇ ਆਏ ਆ, ਇਹਨਾਂ ਨੇ ਰੁਕ ਜਾਣਾ ਹੈ। ਰੁਕ ਜਾਣਾ ਹੈ ਤਾਂ ਫਿਰ ਆਪਣਾ ਜਿਹੜਾ ਹੈਗਾ ਕੰਮ ਵੀ ਰੁਕ ਜਾਣਾ। ਹੁਣ ਕਿਸੇ ਨੂੰ ਨੌਕਰੀ ਮਿਲ ਗਈ, ਕੋਈ ਬੇਰੁਜ਼ਗਾਰ ਹੈ, ਉਹਨੂੰ ਤੀਹ ਤੀਹ ਪੈਂਤੀ ਪੈਂਤੀ ਪੱਚੀ ਪੱਚੀ ਹਜ਼ਾਰ ਤੇ ਲੱਗ ਗਿਆ ਤਾਂ ਉਹਦਾ ਹਜ਼ਾਰ ਰੁਪਇਆ ਉਹਦੇ ਘਰੇ ਰੋਜ਼ ਆਉਂਦਾ। ਜਿਹੜਾ ਖੇਤੀ ਕਰਦਾ ਹੈ, ਖੇਤੀ ਠੀਕ ਹੈ ਵੀ ਇੱਕ ਖੇਤੀ ਬਿਨਾਂ ਸਰਦਾ ਨਹੀਂ, ਪਰ ਜਿਹੜੇ ਨਹੀਂ ਕਰਦੇ ਮਰਦੇ ਭੁੱਖੇ ਉਹ ਵੀ ਨਹੀਂ। ਇਕੱਲਾ ਇਹ ਨਾ ਕਹੋ ਵੀ ਸਾਡੀ ਕਿਸਾਨੀ ਤੇ ਸਾਰਾ ਕੰਮ ਚੱਲਦਾ। ਸਰਕਾਰਾਂ ਕਹਿ ਰਹੀਆਂ ਅਸੀਂ ਫਸਲਾਂ ਲੈਣੀਆਂ ਨਹੀਂ, ਸਰਕਾਰਾਂ ਕਹਿੰਦੀਆਂ ਸਹਾਇਕ ਧੰਦੇ ਅਪਣਾਓ, ਆਪਦਾ ਕੰਮ ਕਰੋ।
ਹੁਣ ਜਿਹੜੀਆਂ ਹਾਈਵੇ ਸੜਕਾਂ ਆਈਆਂ, ਜਿਨ੍ਹਾਂ ਦੀਆਂ ਜ਼ਮੀਨਾਂ ਆ ਗਈਆਂ, ਕੋਈ ਹੋਟਲ ਖੋਲੀ ਬੈਠਾ, ਕੋਈ ਉਸ ਕੁਛ ਕਰੀ ਬੈਠਾ, ਉਹਦੇ ਤੋਂ ਸਰਕਾਰ ਕਿਹੜਾ ਕੋਈ ਅਕਵਾ- ਕੋਈ ਪੈਸਾ ਲੈਂਦੀ ਹੈ? ਆਪਦੇ ਬਿਜ਼ਨਸ ਚਲਾਓ, ਸਰਕਾਰ ਕਹਿੰਦੀ ਲਾਇਸੈਂਸ ਬਣਾਓ, ਆਪਦੇ ਖਾਣ ਪੀਣ ਵਾਲੇ ਲਾਇਸੈਂਸ ਬਣਾਓ, ਰਿਟਰਨਾਂ ਭਰੋ, ਜੀਐਸਟੀ ਦਾ ਨੰਬਰ ਲਓ, ਜੋ ਸਰਕਾਰ ਦਾ ਕੱਪੜੇ ਤੇ ਜਿਵੇਂ ਢਾਈ ਪਰਸੈਂਟ ਹੈ, ਕੋਈ ਇਲੈਕਟ੍ਰੋਨਿਕਸ ਦੀ ਚੀਜ਼ ਅਠਾਰਾਂ ਪਰਸੈਂਟ ਹੈ, ਕੋਈ ਹੋਰ ਚੀਜ਼ਾਂ ਖਰੋਨੇ ਕਿ ਖਰੀਦਦੇ ਕਿਤੇ ਪੰਜ ਪਰਸੈਂਟ, ਅੱਠ ਪਰਸੈਂਟ, ਅਠਾਈ ਪਰਸੈਂਟ ਹੈ, ਪੈਂਤੀ ਪਰਸੈਂਟ ਹੈ, ਉਹ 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 ਚੀਜ਼ ਦੇ ਅਨੁਸਾਰ ਜਿਹੜਾ ਹੈਗਾ ਉਹਦਾ ਟੈਕਸ ਅਦਾ ਕਰੋ, ਸਰਕਾਰ ਦੇ ਖਜ਼ਾਨੇ 'ਚ ਜਾਵੇ, ਨਾਲੇ ਇੱਕ ਨੰਬਰ 'ਚ ਕੰਮ ਹੋਵੇ। ਆ ਜਿੰਨਿਆਂ ਤੁਸੀਂ ਗੂਗਲ ਪੇ ਆ ਕਰੀ ਜਾਂਦੇ ਹੋ ਨਾ, ਜੋ ਚੱਲੀ ਜਾਂਦੇ ਆ, ਇਹਨੇ ਸਰਕਾਰ ਤੁਹਾਡੇ ਤੇ ਸਕੰਜਾ ਕੱਸੀ ਜਾਂਦੀ ਹੈ। ਇਹ ਨਾ ਕਿਹਾ ਕਰੋ ਵੀ ਬਾਲ ਕੋਡ ਭੇਜ ਦੇ, ਆਪਾਂ ਤਾਂ ਕਰਤਾ ਮਿੰਟ 'ਚ। ਇਹ ਸਾਰਾ ਡਾਟਾ ਇਕੱਠਾ ਕਰੀ ਜਾਂਦੇ ਆ। ਜਿਹੜਾ ਬੰਦਾ ਕਹਿੰਦਾ ਮੈਂ ਗਰੀਬ ਬੰਦਾ, ਉਹਦੀ ਇੱਕ ਇਕੱਤੀ ਤੋਂ ਇਕੱਤੀ ਮਾਰਚ ਦੀ ਜਿਹੜੀ ਹੈਗੀ ਹੈ ਸਟੇਟਮੈਂਟ ਕਢਾ ਕੇ ਗਵਰਨਮੈਂਟ ਕਹਿੰਦੀ ਹੈ ਵੀ ਦਸ ਗਰੀਬ ਕਿੱਥੇ ਆਹ ਗੂਗਲ ਪੇ ਕਰਿਆ, ਇੰਨੇ ਲੱਖ ਰੁਪਈਆ ਤੇਰੇ ਖਾਤੇ ਚੋਂ ਨਿਕਲਿਆ, ਕਾਹਦਾ ਗਰੀਬ ਆ ਤੂੰ? ਇਹ ਆਪ ਦੀ ਆਪ ਤੁਸੀਂ ਫਸੀ ਜਾਂਦੇ ਹੋ ਇਹ ਕੰਮ 'ਚ। ਜੇ ਇੱਕ ਨੰਬਰ 'ਚ ਕੰਮ ਹੋ ਜੇ ਤਾਂ ਉਹਦੇ ਵਰਗੀ ਰੀਸ ਨਹੀਂ। ਜੋ ਰਿਟਰਨਾਂ ਭਰਦਾ, ਚਾਹੇ ਪੰਜਾਹ ਲੱਖ ਰੁਪਈਆ ਲੋਨ ਲੈ ਲੇ, ਤੇ ਜਿਹਦੇ ਕੋਲੇ ਦਸ ਕਿੱਲੇ ਆ, ਸਰਕਾਰ ਦਸ ਲੱਖ ਤੋਂ ਵੱਧ ਦਿੰਦੀ ਨਹੀਂ। ਉਹੀ ਕਹੀ ਚਲੋ ਮੈਂ ਸਰਦਾਰ ਆ, ਮੈਂ ਸਿੰਘ ਆ, ਮੈਂ ਫਲਾਨਾ, ਮੈਂ ਢਮਕਾਣਾ, ਮੈਂ ਜੈਲਦਾਰ ਆ, ਮੇਰੇ ਕੋਲ ਇੰਨੀ ਜ਼ਮੀਨ ਹੈ, ਸਰਕਾਰ ਉਹਦੇ ਤੇ ਕੁਝ ਨਹੀਂ ਦਿੰਦੀ। ਫਸਲਾਂ ਸਾਡੀਆਂ ਚੱਕਣ ਨੂੰ ਤਿਆਰ ਨਹੀਂ। ਸੋ ਇਸ ਕਰਕੇ ਜਿਹੜਾ ਹੁਣ ਮਾਈਨਿੰਗ ਦਾ ਕੰਮ ਹੈ, ਇਹਦੇ ਵਿੱਚ ਦੋ ਰੁਪਏ ਸਰਕਾਰ ਦੇ ਖਜ਼ਾਨੇ 'ਚ ਜਾਣਗੇ। ਠੀਕ ਹੈ, ਜਿੱਥੇ ਕੋਈ ਤੁਹਾਡਾ ਨੁਕਸਾਨ ਹੁੰਦਾ ਜ਼ਰੂਰ ਧਰਨੇ ਰੈਲੀਆਂ ਕਰੋ, ਪਰ ਆਗੂਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਤੁਸੀਂ ਸੂਝਵਾਨ ਹੋ, ਤੀਹ ਤੀਹ ਸਾਲ ਹੋ ਗਏ ਆਪਾਂ ਨੂੰ ਇਹਨਾਂ ਦੇ ਵਿੱਚ ਲੋਕਾਂ 'ਚ ਜਾਂਦਿਆਂ ਨੂੰ, ਅਫਸਰਾਂ ਕੋਲ ਜਾਂਦਿਆਂ ਨੂੰ, ਥੋੜ੍ਹੀ ਜਿਹੀ ਨੌਲੇਜ ਅਗੇਨ ਕਰਕੇ ਜਿਹੜੇ ਨਵੇਂ ਲੋਕ ਨੇ, ਨਵੇਂ ਸਾਡੇ ਮੁੰਡੇ ਆ, ਇਹਨਾਂ ਨੂੰ ਗਲਤ ਰਸਤੇ ਨਾ ਪਾਓ, ਇਹਨਾਂ ਨੂੰ ਇਹਨਾਂ ਦੇ ਕੰਮ ਵੱਲ ਪ੍ਰੇਰਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।